ਨੂੰ ਸਰਵਣ ਕਰਦੇ ਹੋ। ਗੁਰੂ ਪਿਤਾ ਮਹਾਰਾਜ ਜੀ ਦੇ ਪਾਵਨ ਗੁਰ ਇਤਿਹਾਸ ਦੀ ਵਿਚਾਰ ਦੇ ਨਾਲ ਆਪ ਜੀ ਜੁੜਦੇ ਹੋ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ, ਜਿਨ੍ਹਾਂ ਨੇ ਗੁਰੂ ਕੇ ਪਿਆਰ ਵਾਲੇ ਇਸ ਪੋਹ ਦੇ ਮਹੀਨੇ ਦੇ ਵਿੱਚ ਆਪਣਾ ਸਭ ਕੁਛ ਹੀ ਵਾਰ ਦਿੱਤਾ। ਮੇਰੇ ਪਿਆਰੇ ਜੀ ਦਾ ਕੀਮਤੀ ਖਜ਼ਾਨਾ, ਸਾਹਿਤ ਦਾ ਖਜ਼ਾਨਾ, ਘੋੜੇ, ਹਾਥੀ, ਪਾਲਕੀਆਂ, ਰਥ, ਗੁਰਸਿੱਖ, ਚਾਰ ਸਾਹਿਬਜ਼ਾਦੇ, ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰੇ, ਨਾਲ ਸਿੰਘ ਭਾਈ ਬਚਿੱਤਰ ਸਿੰਘ, ਉਦੇ ਸਿੰਘ, ਸੰਗਤ ਸਿੰਘ ਵਰਗੇ, ਇਹ ਸਾਰੇ ਇਸ ਥੋੜ੍ਹੇ ਜਿਹੇ ਦਿਨਾਂ ਵਿੱਚ ਪੋਹ ਦੇ ਸ਼ਹਾਦਤ ਪਾ ਕੇ ਮਹਾਰਾਜ ਨੇ ਸਭ ਕੁਝ ਕੁਰਬਾਨ ਕਰਤਾ, ਵਾਰਤਾ। ਐਸੇ ਪਿਆਰੇ ਸਤਿਗੁਰੂ ਜੀ ਦੇ ਉਹ ਛੇ ਪੋਹ ਤੋਂ ਜਿਹੜਾ ਇਤਿਹਾਸ ਸ਼ੁਰੂ ਹੁੰਦਾ, ਆਪਾਂ ਸੋਲਾਂ ਤਰੀਕ ਤੋਂ ਸ਼ੁਰੂ ਕੀਤਾ, ਸੰਗਰਾਂਦ ਤੋਂ ਦੂਜੇ ਦਿਨ ਅਠਾਈ ਤਰੀਕ ਤੱਕ ਆਪ ਜੀ ਦੇ ਨਾਲ ਮਹਾਰਾਜ ਦੇ ਪਾਵਨ ਪਵਿੱਤਰ ਇਤਿਹਾਸ ਦੀ ਵਿਚਾਰ ਕਰਨੀ। ਆਓ ਸਤਿਗੁਰੂ ਜੀ ਦੇ ਕੱਲ੍ਹ ਇਤਿਹਾਸ ਦੀ ਲੜੀ ਨੂੰ ਜਿੱਥੇ ਛੱਡਿਆ, ਕੱਲ੍ਹ ਗਿਆਰਾਂ ਪੋਹ ਸੀ, ਗਿਆਰਾਂ ਪੋਹ ਪਹਿਲੀ ਰਾਤ ਠੰਡੇ ਬੁਰਜ 'ਚ ਗੁਜ਼ਾਰੀ, ਕਿਵੇਂ ਪੇਸ਼ੀ ਹੋਈ ਗੁਰੂ ਕੇ ਪਿਆਰ ਬਾਝੋਂ, ਉਹ ਆਪਾਂ ਵਿਚਾਰ ਕਰਨੀ। ਤੇ ਫਿਰ ਨਾਲ ਹੀ ਅੱਗੋਂ ਕੱਲ੍ਹ ਸਤਾਈ ਨੂੰ ਸ਼ਹਾਦਤ ਹੈ, ਸਤਾਈ ਦਸੰਬਰ ਨੂੰ ਸਵੇਰ ਦੀ ਦੀਵਾਨਾਂ ਵਿੱਚ ਵੀ ਆਪਾਂ ਨੇ, ਕਿਉਂਕਿ ਜਿਹੜੀ ਸਵੇਰੇ ਸੰਗਤ ਆਉਂਦੀ ਹੈ, ਦੂਰੋਂ ਆਉਂਦੀ ਹੈ, ਰਾਤ ਨੂੰ ਨਹੀਂ ਆਉਂਦੀ। ਮਹਾਰਾਜ ਸੱਚੇ ਪਾਤਸ਼ਾਹ ਛੋਟੇ ਸਾਹਿਬਜ਼ਾਦਿਆਂ ਦਾ ਦਿਹਾੜਾ ਉਹ ਰਲ ਮਿਲ ਕੇ ਵਿਚਾਰਨਾ। ਆਪਾਂ ਜਿੱਥੇ ਕੱਲ੍ਹ ਲੜੀ ਨੂੰ ਛੱਡਿਆ, ਉਸ ਤੋਂ ਅੱਗੇ ਆਪਾਂ ਲੜੀ ਨੂੰ ਵਿਚਾਰਨਾ। ਆਓ ਮਨੋਬਿਰਤੀਆਂ ਕਰੋ ਸਾਰੇ ਜਾਣੇ ਇਕਾਗਰ, ਧਿਆਨ ਸਤਿਗੁਰਾਂ ਦੇ ਚਰਨਾਂ 'ਚ ਜੋੜੋ, ਅਸੀਸ ਬਖਸ਼ੋ ਆਪਣੀ, ਪਿਆਰ ਦੇ ਨਾਲ ਸਾਰੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਵਾਰ ਫਿਰ ਬਖਸ਼ਿਸ਼ ਕਰੋ, ਪਿਆਰ ਦੇ ਨਾਲ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਰਾਤ ਗੁਜ਼ਾਰੀ, ਸਵੇਰ ਹੋਈ, ਮਾਤਾ ਜੀ ਦੇ ਕੋਲ ਬੈਠਿਆਂ ਨਿਤਨੇਮ ਪਾਠ ਸਿਮਰਨ ਕੀਤੇ ਸਾਹਿਬਜ਼ਾਦਿਆਂ ਨੇ। ਨਵਾਬ ਦੀ ਕਚਹਿਰੀ ਲੱਗੀ, ਵਜ਼ੀਰ ਖਾਨ ਦੀ। ਉਹਨੇ ਕੋਤਵਾਲ ਨੂੰ ਹੁਕਮ ਕੀਤਾ, ਕੋਲ ਹੁੰਦਾ ਸੀ ਝੂਠਾ ਆਨੰਦ, ਜਿਹਨੂੰ ਸੁੱਚਾ ਆਨੰਦ ਬ੍ਰਾਹਮਣ ਕਹਿੰਦੇ ਹੈ। ਉਹਨੇ ਗੁਰੂ ਕੇ ਪਿਆਰੋ ਆਖਿਆ ਵੀ ਆਪਣੇ ਕੋਲ ਸਾਹਿਬਜ਼ਾਦੇ ਤੇ ਮਾਤਾ ਜੀ ਬੁਰਜ ਦੇ ਵਿੱਚ, ਤੇ ਕਹਿਣ ਲੱਗਾ ਕੋਤਵਾਲ ਨੂੰ ਲਿਆਓ, ਉਹਨਾਂ ਦੀ ਪੇਸ਼ੀ ਕਰੋ। ਦੋ ਸਿਪਾਹੀ ਗਏ, ਇਤਿਹਾਸ ਦੱਸਦਾ ਕਈਆਂ ਚਾਰ ਵੀ ਲਿਖੇ। ਮਾਤਾ ਜੀ ਦੇ ਕੋਲ ਪਹੁੰਚੇ ਹੈ। ਆ ਕੇ ਮਾਤਾ ਜੀ ਨੂੰ ਕਹਿਣ ਲੱਗੇ, ਮਾਤਾ ਜੀ ਇਹਨਾਂ ਬੱਚਿਆਂ ਨੂੰ ਸਾਡੇ ਨਾਲ ਤੋਰੋ। ਮਾਤਾ ਜੀ ਕਹਿਣ ਲੱਗੇ, ਇਹਨਾਂ ਨੂੰ ਕਿਉਂ ਲਿਜਾਣਾ ਹੈ? ਇਹਨਾਂ ਕੋਈ ਚੋਰੀ ਕੀਤੀ ਹੈ, ਕੋਈ ਕਤਲ ਕੀਤਾ, ਕੋਈ ਡਾਕਾ ਮਾਰਿਆ, ਕੋਈ ਮਾੜਾ ਕਰਮ ਕੀਤਾ, ਕਿ ਇਹਦਾ ਬੁਰਾ ਚਿਤਵਿਆ ਹੈ? ਇਹਨਾਂ ਨੂੰ ਕਿਉਂ ਲਿਜਾਣਾ? ਇਹਨਾਂ ਦਾ ਕਸੂਰ ਕੀ ਹੈ? ਕਹਿੰਦੇ ਮਾਤਾ ਜੀ ਖਿਮਾ ਕਰਿਓ, ਅਸੀਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ, ਸਾਨੂੰ ਤਾਂ ਹੁਕਮ ਹੈ, ਅਸੀਂ ਤੇ ਉਹਦੀ ਨੌਕਰੀ ਕਰਦੇ ਹਾਂ ਬਾਦਸ਼ਾਹ ਦੀ। ਉਹਨੇ ਸਾਨੂੰ ਹੁਕਮ ਕੀਤਾ ਵੀ ਜਾ ਕੇ ਠੰਡੇ ਬੁਰਜ ਚੋਂ ਲੈ ਕੇ ਆਓ, ਅਸੀਂ ਲੈਣ ਵਾਸਤੇ ਆਏ। ਮਾਤਾ ਜੀ ਨੂੰ ਮਿਲਣਾ ਹੋਣਾ, ਕੋਈ ਗੱਲਬਾਤ ਕਰਨੀ ਹੋਣੀ, ਮਿਲ ਲੇਗਾ, ਗੱਲਬਾਤ ਕਰ ਲੇਗਾ, ਵਾਪਸ ਬੁਰਜ ਦੇ ਵਿੱਚ ਭੇਜ ਦੇਗਾ। ਤੇ ਤੁਹਾਨੂੰ ਬੇਨਤੀ ਹੈ ਮਾਤਾ ਜੀ ਵੀ ਇਹਨੂੰ ਭੇਜ ਦਿਓ, ਹੁਕਮ ਹੈ। ਮਾਤਾ ਜੀ ਨੇ ਉਸ ਵੇਲੇ ਸੋਹਣੀਆਂ ਦਸਤਾਰਾਂ ਸਜਾਈਆਂ ਗੁਰੂ ਕੇ ਪਿਆਰਿਓ, ਚੋਲੇ ਠੀਕ ਕੀਤੇ, ਕਮਰ ਕੱਸੇ ਕੀਤੇ। ਜਾਣ ਲੱਗਿਆਂ ਵੀ ਮਾਤਾ ਜੀ ਨੇ ਇੱਕ ਬਾਤ ਕਹੀ, ਸਮਝਾਉਂਦੇ ਰਾਤ ਨੂੰ ਵੀ ਰਹੇ, ਗੰਗੂ ਦੇ ਘਰ ਵੀ, ਕੋਤਵਾਲੀ ਦੇ ਵਿੱਚ ਵੀ, ਕੁੰਮੇ ਮਾਸ਼ਕੀ ਕੋਲ ਵੀ, ਇਤਿਹਾਸ ਵੀ ਸੁਣਾਉਂਦੇ। ਜਾਣ ਲੱਗਿਆਂ ਫਿਰ ਕਿਹਾ, ਜਿਵੇਂ ਹਰ ਮਾਂ ਵੀ ਕੋਈ ਕਹਿੰਦੀ ਨਾ, ਕੋਈ ਬੱਚੇ ਨੇ ਘਰੋਂ ਜਾਣਾ ਹੋਵੇ, ਖਿਆਲ ਕਰੀ, ਇਸ ਤਰ੍ਹਾਂ ਕਰੀ, ਉਸ ਤਰ੍ਹਾਂ ਕਰੀ, ਇੱਥੇ ਤਾਂ ਮਸਲਾ ਹੀ ਹੋਰ ਸੀ। ਤੇ ਮਾਤਾ ਜੀ ਕਹਿੰਦੇ ਦ੍ਰਿੜ ਰਹਿਓ, ਦ੍ਰਿੜ ਰਹਿਓ, ਆਪਣੇ ਦਾਦੇ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ, ਗੁਰਸਿੱਖੀ ਗੁਰੂ ਸਿਧਾਂਤਾਂ ਦੇ ਵਿੱਚ ਪਰਪੱਕ ਰਹਿਓ। ਤੇ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਜੋ ਜਾਣ ਲੱਗਿਆਂ ਬਚਨ ਕਹੇ, ਕਹਿ ਲੱਗੇ ਦਾਦੀ ਨੂੰ ਤੁਸੀਂ ਘਬਰਾਓ ਨਾ, ਸਾਡੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖੂਨ, ਗੁਰੂ ਤੇਗ ਬਹਾਦਰ ਸਾਹਿਬ ਦੀ ਜੁਰਤ ਭਰੀ ਹੋਈ ਹੈ।
ਮਾਤਾ ਜੀ, ਉਹ ਕਾਰਨਾਮੇ ਕਰਾਂਗੇ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਪ੍ਰੇਰਨਾ ਲੈਣਗੀਆਂ। ਤੁਸੀਂ ਬਿਲਕੁਲ ਨਾ ਘਬਰਾਓ। ਦਾਦਾ ਜੀ ਦੇ ਆਸ਼ੀਰਵਾਦ ਸਾਡੇ ਨਾਲ, ਪਿਤਾ ਜੀ ਸਾਡੇ ਨਾਲ ਨੇ, ਨਹੀਂ ਡੋਲਣ ਦਿੰਦੇ, ਅਸੀਂ ਨਹੀਂ ਡੋਲਦੇ। ਗੁਰਸਿੱਖੀ ਸਿਧਾਂਤਾਂ ਤੇ ਅਡੋਲ ਰਵਾਂਗੇ, ਪਹਿਰਾ ਦੇਵਾਂਗੇ। ਮਾਤਾ ਜੀ ਮੱਥਾ ਚੁੰਮਿਆ ਜੀ ਜਾਣ ਲੱਗਿਆ ਦੋਨਾਂ ਦਾ, ਦੋਨਾਂ ਦਾ ਮੱਥਾ ਚੁੰਮਿਆ, ਉਹਨਾਂ ਨੂੰ ਘੁੱਟ ਕੇ ਆਪਣੇ ਨਾਲ ਲਾਇਆ, ਸੀਸਾਂ ਦਿੱਤੀਆਂ, ਉਹ ਲੈ ਕੇ ਤੁਰਨ ਲੱਗੇ। ਜਦੋਂ ਗਏ ਮਾਤਾ ਜੀ ਨੂੰ ਫਤਿਹ ਬੁਲਾਈ, ਫਤਿਹ ਬੁਲਾ ਕੇ ਆਪ ਜੀ ਤੁਰ ਪਏ। ਛੋਟੀਆਂ ਜਿਹੀ ਉਮਰਾਂ ਦੀ ਸਨ, ਉਮਰਾਂ ਵੀ ਕੋਈ ਜ਼ਿਆਦਾ ਨਹੀਂ, ਸੱਤ ਪੂਰੇ ਨਹੀਂ ਸੀ, ਨਾ ਹੀ ਨੌ ਪੂਰੇ, ਨੌ ਸੱਤ ਸਾਲ, ਬਿਲਕੁਲ ਕਹਿ ਸਕਦੇ ਹਾਂ ਛੋਟੇ। ਬਾਬਾ ਫਤਿਹ ਸਿੰਘ ਤੇ ਬਹੁਤ ਛੋਟੇ ਨੇ। ਤੇ ਪਿਆਰੇ ਤੁਰ ਪਏ ਇਹਨਾਂ ਸਿਪਾਹੀਆਂ ਦੇ ਨਾਲ। ਅਜੇ ਥੋੜ੍ਹਾ ਜਿਹਾ ਤੁਰੇ ਨੇ ਜੀ, ਅੱਗੇ ਲੈ ਕੇ ਕਚਹਿਰੀ ਨੂੰ ਜਾਂਦੇ ਪਏ ਨੇ। ਤੇ ਦਰਸ਼ਨ ਕੀਤੇ ਫਤਿਹਗੜ੍ਹ ਸਾਹਿਬ ਦੇ, ਇੱਥੇ ਵਿੱਚ ਹੀ ਸਾਰਾ ਕੁਝ ਸੀ। ਇਹਦੇ ਠੰਡਾ ਬੁਰਜ ਵੀ ਇਹਦੇ ਵਿੱਚ ਹੈ, ਇਹਦੀ ਕਚਹਿਰੀ ਵੀ ਇਹਦੇ ਵਿੱਚ ਹੈ, ਨੀਹਾਂ ਦੇ ਵਿੱਚ ਹੀ ਚਿਣਿਆ, ਸਾਰਾ ਕੁਝ ਇਹਦੇ ਵਿੱਚ ਹੈ। ਸਿਰਫ ਜੋਤੀ ਸਰੂਪ ਪਰੇ ਹੈ, ਜਿੱਥੇ ਟੋਡਰ ਮੱਲ ਨੇ ਜਗ੍ਹਾ ਲਈ ਤੇ ਜਿੱਥੇ ਸੰਸਕਾਰ ਕੀਤਾ। ਤੇ ਅੱਜ ਵੀ ਉਹਨਾਂ ਦਾ ਜਿਹੜਾ ਸੰਸਕਾਰ ਦੀ ਜਿਹੜੀ ਰਾਖ ਹੈ, ਮਾਤਾ ਜੀ ਦੀ ਰਾਖ, ਛੋਟੇ ਸਾਹਿਬ ਦੀ ਰਾਖ, ਉਹ ਜਲ ਪ੍ਰਵਾਹ ਨਹੀਂ ਕੀਤੀ। ਉਹ ਹੱਡੀਆਂ, ਉਹ ਰਾਖ, ਸਾਰਾ ਕੁਝ ਆਲੋ ਆਰਕ ਪਿੰਡ ਸੰਗਰੂਰ ਵੱਲ ਗੁਰਦੁਆਰਾ ਸਾਹਿਬ, ਉਹ ਟੋਡਰਮੱਲ ਦੀ ਜਗ੍ਹਾ ਹੀ ਸੀ। ਟੋਡਰਮੱਲ ਉੱਧਰੋਂ ਕਾਰੋਬਾਰ ਕਰਕੇ ਇੱਧਰ ਆ ਗਿਆ ਸੀ ਸਰਹੰਦ ਦੇ ਵਿੱਚ। ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਮਿਲੇ, ਉਹ ਲੰਬਾ ਇਤਿਹਾਸ ਹੈ, ਮੈਂ ਫਿਰ ਕਿਸੇ ਵੇਲੇ ਜ਼ਿਕਰ ਕਰਾਂਗਾ। ਮਹਾਰਾਜ ਨੂੰ ਮਿਲਿਆ ਸੀ ਉੱਥੇ, ਤੇ ਮਹਾਰਾਜ ਉੱਥੇ ਮਹਾਰਾਜ ਠਹਿਰੇ ਸੀ ਤੇ ਕਹਿੰਦਾ, ਮਹਾਰਾਜ ਮੈਂ ਤੇਰੀ ਸੇਵਾ ਕਰਨੀ ਤੁਹਾਡੀ, ਤੁਸੀਂ ਚੱਲੇ ਵੀ ਹੋ। ਜੋ ਆਲੋ ਆਰਕ ਪਿੰਡ ਜਿਹੜਾ ਸੰਗਰੂਰ ਵੱਲ ਉੱਥੇ ਗੁਰਦੁਆਰਾ ਹੈ। ਤੇ ਮਹਾਰਾਜ ਨੇ ਕਿਹਾ ਸੀ, ਗੁਰੂ ਤੇਗ ਬਹਾਦਰ ਜੀ ਦੇ ਸਮਾਂ ਆਵੇਗਾ ਤੇਰੇ ਕੋਲ ਬਹੁਤ ਵੱਡੀ ਸੇਵਾ ਲੈਣੀ ਆ, ਡੋਲੀ ਨਾ, ਸੇਵਾ ਇਸ ਤਰ੍ਹਾਂ ਦੀ ਹੋਣੀ ਆ, ਬਹੁਤ ਵੱਡੀ ਸੇਵਾ ਤੇਰੇ ਕੋਲ ਲੈਣੀ। ਤੇ ਜਦੋਂ ਫਿਰ ਸੰਸਕਾਰ ਦੀ ਬਾਤ ਆਈ ਸੀ ਤੇ ਸਮਝ ਗਿਆ ਸੀ ਗੁਰੂ ਤੇਗ ਬਹਾਦਰ ਜੀ ਅੱਜ ਸੇਵਾ ਲੈ ਰਹੇ। ਅੱਜ ਉਹਦੀ ਹਵੇਲੀ ਉੱਥੇ ਵੀ ਹੈ, ਬਹੁਤ ਤਗੜੀ ਹਵੇਲੀ, ਜਿਹੜਾ ਪੰਥ ਨੇ ਹੁਣ ਸੰਭਾਲ ਲਿਆ। ਪਹਿਲਾਂ ਤਾਂ ਖੰਡਰ ਬਣ ਗਈ, ਪੰਥ ਨੇ ਧਿਆਨ ਨਹੀਂ ਦਿੱਤਾ। ਹੁਣ ਸ਼੍ਰੋਮਣੀ ਕਮੇਟੀ ਨੇ ਤੇ ਹੋਰ ਜਥੇਬੰਦੀਆਂ ਦਿੱਲੀ ਦੀਆਂ ਨੇ ਸੰਭਾਲੀ ਹੈ, ਬਿਲਕੁਲ ਉਹਦੇ ਵਿੱਚ ਹੀ ਹੈ ਫਤਿਹਗੜ੍ਹ ਸਾਹਿਬ 'ਚ। ਇਹਨੂੰ ਜਹਾਜ਼ ਹਵੇਲੀ ਕਹਿੰਦੇ ਆ। ਉਹਨੂੰ ਸਵਾਰਨ ਤੇ ਦੋ ਸਾਲ ਲੱਗਣੇ ਅੱਜ ਦੀ ਅਖਬਾਰ।
ਦੋ ਸਾਲਾਂ ਚੋਂ ਸਵਾਰ ਦਿੱਤੀ ਜਾਏਗੀ ਪੂਰੀ, ਜਦੋਂ ਫਿਰ ਦੁਨੀਆ ਦੇਖਿਆ ਕਰੇਗੀ। ਖੈਰ, ਤੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਾਲ ਕਚਹਿਰੀ ਨੂੰ ਲੈ ਕੇ ਜਾਂਦੇ ਪਏ ਠੰਡੇ ਬੁਰਜ ਚੋਂ। ਰਸਤੇ ਦੇ ਇੰਨਾ ਕੁ ਤੁਰੇ ਥੋੜ੍ਹੇ ਜਿਹੇ ਜੇ, ਤੇ ਸਿਪਾਹੀ ਬੱਚਿਆਂ ਵੱਲ ਮੁਖ ਕਰਕੇ ਕਹਿੰਦੇ, ਬੱਚਿਓ ਬਾਦਸ਼ਾਹ ਦੀ ਕਚਹਿਰੀ 'ਚ ਚੱਲੇ, ਜਾਂਦਿਆਂ ਸਲਾਮ ਕਰਨੀ ਹੈ, ਜਾਂਦਿਆਂ ਝੁੱਕ ਕੇ ਸਲਾਮ। ਇਹਦਾ ਮਤਲਬ ਕਿਹਾ ਹੋਇਆ ਸੀ ਇਹਨਾਂ ਨੇ ਵੀ ਤੁਸੀਂ ਬੱਚਿਆਂ ਨੂੰ ਕਹਿਣਾ, ਇਹਨਾਂ ਨੂੰ ਇੰਨਾ ਵੀ ਪਤਾ ਹੋਵੇਗਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਨੇ, ਉਹਨਾਂ ਨਮਸਕਾਰ ਕੋਈ ਨਹੀਂ ਕਰਨੀ, ਤਾਂ ਹੀ ਉਹਨਾਂ ਨੇ ਪ੍ਰੇਰਿਆ, ਤਾਂ ਹੀ ਕਿਹਾ। ਤੁਹਾਨੂੰ ਪਤਾ ਹੋਵੇਗਾ ਸ਼ਾਇਦ ਜਦੋਂ ਪਟਨਾ ਸਾਹਿਬ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ ਸਨ, ਉਹਨਾਂ ਨੇ ਪੰਜ ਕੁ ਸਾਲ, ਸਵਾ ਪੰਜ ਸਾਲ ਪਟਨੇ ਗੁਜ਼ਾਰੇ। ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸ਼ਸਤਰਾਂ ਦਾ ਅਭਿਆਸ ਕਰਦੇ ਪਏ ਸੀ। ਉਮਰ ਤਿੰਨ ਚਾਰ ਸਾਲ ਹੋਵੇਗੀ ਸਤਿਗੁਰਾਂ ਦੀ ਉਸ ਵੇਲੇ, ਆਪਣੇ ਹਾਣੀਆਂ ਦੇ ਨਾਲ ਸ਼ਸਤਰਾਂ ਦਾ ਅਭਿਆਸ ਕਰਦੇ ਪਏ। ਇਹਨੇ ਉਹ ਪਟਨੇ ਦੇ ਨਵਾਬ ਦੀ ਸਵਾਰੀ ਲੰਘੀ ਤੇ ਉਹਦਾ ਅੱਗੇ ਅੱਗੇ ਬੋਲਣ ਵਾਲਾ ਸੀ ਨਾ ਜੀ, ਉਹ ਬੱਚਿਆਂ ਨੂੰ ਕਹਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਇਸ਼ਾਰਾ ਕਰਕੇ ਕਹਿੰਦਾ, ਬੱਚਿਓ ਨਵਾਬ ਦੀ ਸਵਾਰੀ ਆ ਰਹੀ, ਨਮਸਕਾਰ ਕਰੋ, ਸਲਾਮ ਕਰੋ। ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕੀਏ ਕਿ ਕਹਿ ਲੱਗੇ ਕੋਈ ਸਲਾਮ ਨਹੀਂ ਕਰੇਗਾ ਇਹਨੂੰ ਬਾਦਸ਼ਾਹ, ਸਾਰੇ ਮੂੰਹ ਚੜਾਓ ਸਗੋਂ ਇਹਨੂੰ ਮੂੰਹ ਚੜਾਓ। ਉਹ ਹੈਰਾਨ ਹੋ ਗਏ ਸੀ, ਕੁਛ ਵੀ ਨਹੀਂ ਕਰ ਸਕੇ। ਪਰ ਮਹਾਰਾਜ ਦੀ ਜੁਰਤ ਦੇਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਹਦੇ ਸਪੁੱਤਰ ਨੇ ਬਾਬਾ ਜੋਰਾਵਰ ਸਿੰਘ। ਪਰ ਅੱਜ ਤੱਕ ਤੁਸੀਂ ਦੇਖੋ ਸਾਡੀ ਕੌਮ ਚੋਂ ਇੱਕ ਵੀ ਨਹੀਂ ਝੁਕਿਆ। ਹੈਰਾਨਗੀ ਦੀ ਗੱਲ ਦੇਖੋ, ਇੱਕ ਵੀ ਇਹਨਾਂ ਦੇ ਅੱਗੇ ਨਹੀਂ ਝੁਕਿਆ। ਇੱਕ ਨੇ ਵੀ ਕਿਹਾ ਹੋਵੇ ਮੈਂ ਆਪਣਾ ਧਰਮ ਛੱਡਣ ਲਈ ਤਿਆਰ ਹਾਂ, ਤੁਹਾਡੇ ਅੱਗੇ ਝੁਕਣ ਲਈ ਤਿਆਰ ਹਾਂ। ਦੁਨੀਆ ਦੇ ਵਿੱਚ ਕਿਤੇ ਨਾ ਕਿਤੇ ਕੁਝ ਹੋਵੇਗਾ ਇਤਿਹਾਸ 'ਚ। ਸਾਡੇ ਇਤਿਹਾਸ ਦੇ ਵਿੱਚ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਿਤੇ ਵੀ ਵੇਖ ਲਓ, ਝੁਕਾਉਣ ਦੀ ਕੋਸ਼ਿਸ਼ ਬੜਿਆਂ ਨੇ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਨੂੰ, ਗੁਰੂ ਅਰਜਨ ਦੇਵ ਮਹਾਰਾਜ ਛੇਵੇਂ ਪਾਤਸ਼ਾਹ ਜੀ ਨੂੰ ਬੜਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਘੇਰੇ ਪਾ ਪਾ ਕੇ ਚੌਦਾਂ ਜੰਗ ਕਰ ਕਰਕੇ ਕੀ ਕੁਝ ਕੀਤਾ, ਕਿਤੇ ਨਹੀਂ ਝੁਕਿਆ। ਤੇ ਜਦੋਂ ਜਾ ਰਹੇ ਸੀ ਨਾ ਤੇ ਸਾਹਿਬਜ਼ਾਦਿਆਂ ਨੂੰ ਕਿਹਾ, ਸਾਹਿਬਜ਼ਾਦੇ ਸੁਣੀ ਜਾ, ਸੁਣੀ ਜਾ। ਤੇ ਜਦੋਂ ਪਹੁੰਚੇ ਨਾ ਜੀ ਦਰਵਾਜ਼ੇ ਦੇ ਕੋਲ, ਇਹਨਾਂ ਨੇ ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਕੀਤਾ ਸੀ ਤੇ ਛੋਟੀ ਜਿਹੀ ਖਿੜਕੀ ਖੋਲ੍ਹੀ ਉੱਥੇ। ਅੱਜ ਵੀ ਤੁਸੀਂ ਜਾਓ ਨਾ ਇੱਧਰ ਮੋਗੇ ਵੱਲ ਦੂਜੇ ਪਾਸੇ ਹਵੇਲੀਆਂ ਦੇ ਬੜੇ ਬੜੇ ਵੱਡੇ ਦਰਵਾਜ਼ੇ ਆ, ਬਹੁਤ ਵੱਡੇ ਵੱਡੇ ਦਰਵਾਜ਼ੇ ਆ, ਉੱਤੇ ਲੋਹਾ ਲੱਗਾ, ਉਹਨਾਂ ਨੇ ਇੱਕ ਖਿੜਕੀ ਜਿਹੀ ਖੋਲ੍ਹੀ ਹੁੰਦੀ ਹੈ। ਜੈਪੁਰ ਵੱਲ ਜਾਓ, ਇੱਧਰ ਰਾਜਸਥਾਨ ਵੱਲ, ਉੱਧਰ ਤੇ ਬਹੁਤ ਜ਼ਿਆਦਾ ਅਜੇ ਵੀ ਉਹੋ ਜਿਹੇ ਦਰਵਾਜ਼ੇ। ਤੇ ਐਡਾ ਵੱਡਾ ਦਰਵਾਜ਼ਾ ਉਹ ਕਚਹਿਰੀ ਦਾ, ਇੱਕ ਛੋਟੀ ਜਿਹੀ ਖਿੜਕੀ ਖੋਲੀ ਹੋਈ ਜਾਣ ਬੁੱਝ ਕੇ ਵੀ ਜਿਉਂ ਹੀ ਅੰਦਰ ਆਉਣਗੇ ਇਹਦਾ ਸਿਰ ਵਜ਼ੀਰ ਖਾਨ ਨੂੰ ਨਿਭ ਜਾਏ। ਬਾਬਾ ਜੋਰਾਵਰ ਸਿੰਘ ਜੀ ਸਮਝ ਗਏ। ਫਤਿਹ ਸਿੰਘ ਨੂੰ ਕਹਿਣ ਲੱਗੇ, ਫਤਿਹ ਸਿੰਘ ਸਮਝਿਆ ਏ? ਇਹਨੇ ਖਿੜਕੀ ਖੋਲੀ ਹੋਈ ਹੈ। ਖਿੜਕੀ ਖੋਲਣ ਦਾ ਮਤਲਬ ਕੀ? ਵੀ ਗੁਰੂ ਗੋਬਿੰਦ ਸਿੰਘ ਦੇ ਬੱਚੇ ਆਉਣਗੇ, ਆਉਂਦਿਆਂ ਸਿਰ ਨਿਭ ਜਾਏਗਾ ਬਾਦਸ਼ਾਹ ਨੂੰ। ਤੇ ਫਤਿਹ ਸਿੰਘ ਪਹਿਲਾਂ ਕੀ ਕਰਨਾ ਹੈ? ਪਹਿਲਾਂ ਪੈਰ ਅੰਦਰ ਲਿਜਾਣਾ ਹੈ। ਜਿਹੜੀ ਜੁੱਤੀ ਹੈ, ਜੁੱਤੀ ਤਲਾ ਇਹ ਉੱਪਰ ਰੱਖਣਾ, ਕਹਿੰਦੇ ਉੱਪਰ ਇਹ ਜੁੱਤੀ ਦਿਖਾਣੀ, ਤਲਾ ਦਿਖਾਣਾ ਹੈ। ਕਹਿੰਦੇ ਵੀਰ ਜੀ ਜਿੱਦਾਂ ਤੁਸੀਂ ਕਹਿੰਦੇ ਹੋ, ਤੇ ਅੰਦਰ ਜਾ ਕੇ ਕੋਈ ਸਲਾਮ ਅੰਦਰ ਵੀ ਨਹੀਂ ਕਰਨੀ, ਗੱਜ ਕੇ ਜੈਕਾਰੇ ਛੱਡਣਾ ਹੈ, ਉਸ ਤੋਂ ਬਾਅਦ ਫਤਿਹ ਬੁਲਾਉਣੀ ਹੈ। ਪਿਆਰਿਓ, ਜਿਸ ਵੇਲੇ ਅੰਦਰ ਖਿੜਕੀ ਤੁਸੀਂ ਦੇਖੋ, ਜੁਰਤ ਦੇਖੋ, ਇੱਥੇ ਬੰਦਾ ਇੱਕ ਸਿਪਾਹੀ ਮਿਲ ਜੇ ਨਾ, ਉਹ ਤੋਂ ਦੇਖ ਕੇ ਡਰ ਜਾਂਦਾ। ਕਿਤੇ ਸਕੂਟਰ ਫੜ ਲੈਣ, ਕੁਝ ਫੜ ਲੈਣ ਚਲਾਉਣ ਵਾਸਤੇ, ਤੇ ਬੰਦਾ ਸਿਪਾਹੀ ਦੇਖ ਕੇ ਨਾਲ ਹੀ ਡਰ ਜਾਂਦਾ, ਘਬਰਾ ਹੀ ਜਾਂਦਾ। ਮੈਨੂੰ ਕਈ ਕਈ ਕਹਿੰਦੇ ਨੇ ਤੇ ਮੈਂ ਤਾਂ ਡਰ ਹੀ ਲੱਗ ਜਾਂਦਾ ਜਦੋਂ ਇੱਕ ਸਿਪਾਹੀ ਆ ਜਾਂਦੇ, ਜਦੋਂ ਗੱਡੀ ਰੋਕ ਲੈਂਦੇ ਨੇ, ਕਾਗਜ਼ ਦਿਖਾਓ। ਇੱਕ ਸਿਪਾਹੀ ਦੇਖ ਕੇ, ਦੋ ਸਿਪਾਹੀ ਦੇਖ ਕੇ, ਜੇ ਕਿ ਉੱਥੇ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ। ਵੱਧ ਤੋਂ ਵੱਧ ਚਲਾਨ ਆ ਉਹਨਾਂ ਕੋਲ, ਉਸ ਤੋਂ ਉੱਤੇ ਤੇ ਕੁਛ ਵੀ ਨਹੀਂ ਹੈ। ਕੋਈ ਆਪਾਂ ਕਤਲ ਤੇ ਕੀਤਾ ਕੋਈ ਨਹੀਂ, ਪਰ ਹੈਰਾਨਗੀ ਦੀ ਗੱਲ ਤਾਂ ਇੱਥੇ ਦੇਖੋ ਕਮਾਲ ਹੋ ਗਈ। ਬਹਾਰ ਬਲਿਹਾਰ ਜਾਈਏ ਜੀ, ਖਿੜਕੀ ਚੋਂ ਲੰਘੇ, ਤਲਾ ਏਦਾਂ ਜੁੱਤੀ ਦਾ ਕੀਤਾ ਉਹਦੇ ਵੱਲ, ਅੰਦਰ ਗਏ, ਇੱਕ ਲੱਤ ਪਹਿਲਾਂ ਦੂਜੀ ਬਾਅਦ, ਸਿਰ ਹੈ ਉੱਤੇ ਸਿਰ। ਉਹ ਹੈਰਾਨ ਹੋ ਗਏ, ਉਹ ਸਮਝ ਗਏ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਨੇ, ਇਹਨਾਂ ਨੂੰ ਸਮਝ ਲੱਗ ਗਈ, ਸਿਆਣੇ ਬਹੁਤ ਨੇ, ਅਕਲ ਬਹੁਤ ਹੈ। ਅਜੇ ਅੱਗੇ ਗਏ ਨੇ ਜੀ ਅੰਦਰ ਸਭਾ ਦੇ ਵਿੱਚ ਜਾਂਦਿਆਂ ਗੁਰੂ ਕੇ ਪਿਆਰ ਵਾਲਿਓ ਉਹਨਾਂ ਨੇ ਕਿਹਾ ਲਿਜਾਣ ਵਾਲਿਆਂ ਨੂੰ, ਬਾਦਸ਼ਾਹ ਨੂੰ ਨਮਸਕਾਰ ਕਰੋ। ਤੇ ਇਹਨਾਂ ਨੇ ਜਾਂਦਿਆਂ ਸਾਰ ਜੈਕਾਰਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਤੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸ਼ਰਮ ਆਉਂਦੀ ਹੈ, ਅਸੀਂ ਤੇ ਸਤਿ ਸ੍ਰੀ ਅਕਾਲ ਨਾਲ ਹੀ ਸਾਰੀ ਜਾਂਦੇ ਅੱਬਲ ਅੱਬਲ ਉਹ ਵੀ ਨਹੀਂ ਆਏ, ਸਿਰ ਲਾ ਜਾਂਦੇ ਆ। ਤੁਹਾਨੂੰ ਪਿਆਰਿਓ, ਉਹ ਪਿਆਰਿਓ ਗੁਰੂ ਸਿੱਖ ਮਿਲ ਜੇ ਨਾ ਅੱਗੇ ਡਟ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਕਲਗੀਧਰ ਦੇ ਬਚਨ ਸਾਡੇ ਸਿਰ ਲਾਉਂਦੇ ਨੇ ਨਾ, ਇਹ ਤਾਂ ਉਹਨੂੰ ਚੰਗੇ ਹੀ ਨਹੀਂ ਲੱਗਦੇ। ਇੱਕ ਸਿੱਖ ਦੂਜੇ ਨੂੰ ਮਿਲਿਆ ਸਿਰ ਲਾ ਦਿੱਤਾ, ਇਹ ਸਿਰ ਲਾਹੁਣ ਦਾ ਹੁਕਮ ਹੀ ਨਹੀਂ। ਪੜ੍ਹਿਆ ਪੜ੍ਹੋ ਤੇ ਰਹਿਤ ਮਰਿਆਦਾ ਨੂੰ ਉੱਤੇ ਲਿਖਿਆ ਹੋਇਆ ਹੈ। ਉੱਥੇ ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਗਜਾਵੈ। ਉਹ ਵਾਹਿਗੁਰੂ ਦੀ ਫਤਿਹ ਗਜਾਏ, ਪਾਤਸ਼ਾਹ ਦੇ ਬਚਨ ਨੇ, ਭਾਈ ਚੋਪਾ ਸਿੰਘ ਨੇ ਲਿਖੇ ਨੇ। ਫਿਰ ਅੱਗੇ ਪੜ੍ਹੋ, ਜਿਹੜਾ ਪਹਿਲਾਂ ਫਤਿਹ ਬੁਲਾਏ ਮੇਰਾ ਮੁਖ ਉਹਦੇ ਵੱਲ ਹੋਵੇਗਾ, ਜਿਹੜਾ ਦੂਜੇ ਬੁਲਾਵੇ ਜਿਹੜਾ ਜਵਾਬ ਦੇਗਾ ਉਹਦੇ ਬਾਂਹ ਹੋਵੇਗੀ। ਤੇ ਮਹਾਰਾਜ ਕਹਿੰਦੇ ਜਿਹੜਾ ਫਤਿਹ ਬੁਲਾਏਗਾ ਹੀ ਨਹੀਂ, ਨਾ ਪਹਿਲਾ ਨਾ ਦੂਜਾ, ਮੇਰੀ ਪਿੱਠ ਹੋਏਗੀ ਉਹਦੇ। ਤੇ ਸਾਰੇ ਮੈਂ ਤੇ ਨਾ ਸਾਰੇ ਪਿੱਠ ਲੈ ਕੇ ਬੈਠੇ ਖੁਸ਼ੀਆਂ ਦੇ। ਉਹ ਭਰੀ ਸਭਾ ਵਿੱਚ ਵੀ ਜਾ ਕੇ ਫਤਿਹ ਬੁਲਾਉਂਦੀ ਹੈ। ਆਪਾਂ ਸੜਕ ਤੇ ਮਿਲ ਜਾਈਏ ਇੱਕ ਦੂਜੇ ਨੂੰ ਤੇ ਆਪਾਂ ਕੋਲੋਂ ਲੰਘੇ ਸਿਰ ਲਾ ਕੇ, ਸਿਰ ਲਾ ਕੇ ਵੀ ਚਲੋ ਜਾਣਦਾ ਤੇ ਉਹਦੇ ਸਿਰ ਲਾ ਕੇ। ਗਲਤ। ਸਤਿ ਸ੍ਰੀ ਅਕਾਲ ਕਹਿਣਾ ਵੀ ਗਲਤ ਹੈ, ਨਿਰੋਲ ਗਲਤ ਹੈ। ਸਤਿ ਸ੍ਰੀ ਅਕਾਲ ਫਤਿਹ ਬੁਲਾਉਣ ਦਾ ਹੁਕਮ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਹੁਕਮ ਹੈ। ਤਾਂ ਖੈਰ ਪਹੁੰਚ ਗਏ ਤੇ ਸਭਾ ਦੇ ਵਿੱਚ ਅਹਿਲਕਾਰ ਜਿਹੜਾ ਸੀ ਵਜ਼ੀਰ ਖਾਨ ਦਾ, ਉਹਦਾ ਨਾਂ ਸੀ ਸੁੱਚਾ ਨੰਦ ਬ੍ਰਾਹਮਣ, ਜਿਹਨੂੰ ਝੂਠਾ ਨੰਦ ਸਾਡੀ ਕੌਮ ਕਹਿੰਦੀ ਹੈ। ਤੁਹਾਨੂੰ ਪਤਾ ਹੈ ਅੱਜ ਤੱਕ ਤੁਸੀਂ ਹੈਰਾਨ ਹੋ ਜਾਓਗੇ, ਹਿੰਦੂਆਂ ਦੇ ਵਿੱਚ ਵੀ ਦੂਸਰੀਆਂ ਕੌਮਾਂ ਵਿੱਚ ਵੀ ਕੋਈ ਆਪਣਾ ਨਾਂ ਸੁੱਚਾ ਨੰਦ ਤੇ ਗੰਗੂ ਬ੍ਰਾਹਮਣ ਨਹੀਂ ਰੱਖਦਾ, ਗੰਗੂ ਨਹੀਂ ਰੱਖਦਾ, ਕੋਈ ਨਹੀਂ ਰੱਖਦਾ। ਕਹਿੰਦੇ ਏਡੇ ਮਾੜੇ, ਏਡੇ ਮਾੜੇ ਦੋਨੋਂ, ਦੋਨੋਂ ਬ੍ਰਾਹਮਣ, ਦੋਨੋਂ ਏਡੇ ਮਾੜੇ ਨਿਕਲੇ ਹੋਏ। ਨਾ ਕੋਈ ਸੁੱਚਾ ਨੰਦ ਨਾਂ ਰੱਖ ਕੇ ਰਾਜੀ ਤੇ ਨਾ ਕੋਈ ਗੁਰੂ ਕੇ ਪਿਆਰੋ ਗੰਗੂ ਨਾਂ ਰੱਖ ਕੇ ਰਾਜੀ। ਇਹ ਬੰਦਾ ਕੌਣ ਸੀ? ਇਹ ਇੱਕ ਅਹਿਲਕਾਰ ਸੀ ਜਿਹਨੂੰ ਫਾਈਲਾਂ ਕਹਿੰਦੇ, ਫਾਈਲਾਂ ਪਹੁੰਚਾਉਣ ਵਾਲਾ। ਬਾਦਸ਼ਾਹ ਜੋ ਜੱਜ ਨੂੰ ਫਾਈਲਾਂ ਪਹੁੰਚਾਉਣ ਵਾਲੇ ਹੁੰਦੇ ਨਾ ਜੀ, ਇਹ ਫਾਈਲਾਂ ਪਹੁੰਚਾਉਣ। ਇਹ ਲਿਆਕਤ ਕੋਈ ਨਹੀਂ ਸੀ ਇਹਦੇ ਵਿੱਚ, ਕੋਈ ਇਹਦੇ ਕੋਲ ਸਿਆਣਪ ਵੀ, ਲਿਆਕਤ ਵੀ ਨਹੀਂ। ਇਹ ਲਿਆਕਤ ਕਰਕੇ ਬਾਦਸ਼ਾਹ ਦੇ ਨਜ਼ਦੀਕ ਨਹੀਂ ਸੀ, ਚਾਪਲੂਸੀ ਕਰਕੇ। ਇਹ ਇੰਨੀਆਂ ਕੁ ਚਾਪਲੂਸੀਆਂ ਵਜ਼ੀਰ ਖਾਨ ਦੀਆਂ ਕਰਦਾ ਰਿਹਾ ਕਿ ਵਜ਼ੀਰ ਖਾਨ ਨੂੰ ਆਪਣੇ ਨੇੜੇ ਕਰ ਲਿਆ, ਨੇੜੇ ਕਰ ਲਿਆ। ਉਹ ਮੁਸਲਮਾਨ ਹੈ ਵਜ਼ੀਰ ਖਾਨ, ਇਹ ਬ੍ਰਾਹਮਣ ਹੈ। ਚਾਪਲੂਸੀਆਂ ਕਰ ਕਰਕੇ ਉਹਦੀਆਂ ਗੁਰੂ ਕੇ ਪਿਆਰ ਉਹਦੇ ਨਜ਼ਦੀਕ ਹੋ ਗਿਆ, ਉਹਦੇ ਨਜ਼ਦੀਕ ਹੋ। ਔਰ ਦੂਸਰੀ ਗੱਲ ਸੁਣੋ, ਜਿਹੜੀ ਸਭ ਤੋਂ ਵੱਡੀ ਭਾਈ ਸਾਹਿਬ ਜੀ ਨੇ ਆਪਣੇ ਗ੍ਰੰਥ ਦੇ ਵਿੱਚ, ਔਰ ਤਿੰਨ ਤਿੰਨ ਇਤਿਹਾਸਕਾਰਾਂ ਨੇ ਲਿਖਿਆ ਜੀ, ਤਿੰਨ ਨੇ। ਇੱਕ ਲਿਖਿਆ ਭਾਈ ਸੰਤੋਖ ਸਿੰਘ, ਜਿਹੜਾ ਆਪਾਂ ਗੁਰਪ੍ਰਸਾਦ ਸੂਰਜ ਗ੍ਰੰਥ ਰਾਤ ਨੂੰ ਪੜ੍ਹਦੇ ਹਾਂ, ਇੱਕ ਉਹਨੇ ਲਿਖਿਆ। ਦੂਜਾ ਲਿਖਿਆ ਦੂਣ ਸਿੰਘ ਹੰਡੂਰੀਆ, ਜਿਹਨੇ ਤੇ ਇਤਿਹਾਸ ਦਾ ਕਮਾਲ ਕਰ ਦਿੱਤੀ, ਉਹਦੇ ਤੋਂ ਉੱਤੇ ਸਾਹਿਬਜ਼ਾਦੇ ਦਾ ਇਤਿਹਾਸ ਕੋਈ ਨਹੀਂ ਲਿਖ ਸਕਦੇ। ਉਹਨੇ ਇੱਕ ਕਿਤਾਬ ਲਿਖੀ ਹੋਈ ਹੈ ਕਥਾ ਗੁਰੂ ਸੁਤਨ ਕੀ, ਗੁਰੂ ਸੁਤਨ, ਸੁਤ ਦਾ ਮਤਲਬ ਪੁੱਤਰ, ਉਹਨੇ ਤੇ ਕਮਾਲ ਕੀਤੀ, ਜਿਹੜਾ ਵਿਸਥਾਰ ਲਿਖਿਆ ਨਾ, ਜਿਹੜਾ ਵਿਸਥਾਰ 'ਚ ਉਹ ਗਿਆ ਕਿ ਇਕੱਲਾ ਨੀਹਾਂ 'ਚ ਚਿਣਨ ਤੋਂ ਪਹਿਲਾਂ ਜਿਹੜਾ ਗੁਰੂ ਕੇ ਪਿਆਰੋ ਇਹਨਾਂ ਨੂੰ ਦਰਖਤ ਦੇ ਨਾਲ ਬੰਨ੍ਹ ਕੇ ਕੋਰੜੇ ਮਾਰੇ ਗਏ। ਇਹ ਦੂਣ ਸਿੰਘ ਹੰਡੂਰੀਏ ਨੇ ਲਿਖਿਆ, ਛੋਟੇ ਸਾਹਿਬਜ਼ਾਦੇ ਨੂੰ ਕੋਰੜੇ ਮਾਰੇ ਗਏ, ਛਮਕੇ ਮਾਰੇ ਗਏ। ਫਿਰ ਦੂਣ ਸਿੰਘ ਹੰਡੂਰੀਆ ਹੀ ਲਿਖਦਾ ਹੈ, ਗਲੇਲਾਂ ਮਾਰੀਆਂ, ਗਲੇਲਾਂ ਦੇ ਵਿੱਚ ਜਿਹੜੇ ਕੰਕਰ ਪਾ ਕੇ ਮਾਰੀ ਤੇ ਗਲੇਲਾਂ ਮਾਰਦੇ ਸੀ, ਉਹ ਗਲੇਲਾਂ ਮਾਰ ਮਾਰ ਕੇ ਇਹਨਾਂ ਨੂੰ ਫੱਟੜ ਕੀਤਾ ਇਹਨਾਂ ਨੇ, ਇਹਨਾਂ ਲੋਕਾਂ ਨੇ। ਇਹ ਦੂਣ ਸਿੰਘ ਹੰਡੂਰੀਏ ਨੇ। ਖੈਰ ਜਿਹੜੀ ਗੱਲ ਇੱਥੇ ਆਪਾਂ ਚੱਲਦੀ ਪਈ ਉਹ ਤੇ ਆਵਾਂ। ਭਾਈ ਸੰਤੋਖ ਸਿੰਘ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ, ਦੂਣ ਸਿੰਘ ਹੰਡੂਰੀਏ ਨੇ ਆਪਣੀ ਕਿਤਾਬ ਗੁਰੂ ਸੁੱਤਣ ਵਿੱਚ ਤੇ ਗਿਆਨੀ ਪੰਥ ਪ੍ਰਕਾਸ਼ ਚ ਰਤਨ ਸਿੰਘ ਭੰਗੂ ਨੇ, ਤਿੰਨਾਂ ਲਿਖਾਰੀਆਂ ਨੇ ਲਿਖਿਆ ਕਿ ਆਹ ਜਿਹੜਾ ਅਹਿਲਕਾਰ ਸੀ ਨਾ, ਸੁੱਚਾ ਆਨੰਦ ਜਿਹਨੂੰ ਕਹਿੰਦੇ ਆ, ਨਾ ਤੇ ਨੂੰ ਪੰਥ ਦੇ ਝੂਠੇ ਆਨੰਦ ਨਾਲ ਕਹਿੰਦਾ। ਇਸ ਬੰਦੇ ਨੇ ਆਪਣੀ ਲੜਕੀ ਦਾ ਵਿਆਹ ਜਿਹੜਾ ਸੀ ਨਾ ਗੁਰੂ ਕੇ ਪਿਆਰ ਵਾਲਿਓ, ਇਹ ਸਾਹਿਬਾਂ ਦੇ ਘਰ ਕਰਨ ਦੀ ਸੋਚੀ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ। ਇਸ ਬੰਦੇ ਨੇ ਇਹਦੀ ਚਾਲ ਸਿਰੇ ਨਹੀਂ ਚੜ੍ਹੀ, ਮਹਾਰਾਜ ਨੇ ਪ੍ਰਵਾਨ ਨਹੀਂ ਕੀਤੀ। ਇਹ ਤਿੰਨੇ ਲਿਖਾਰੀ ਲਿਖਦੇ ਐ, ਇਹ ਬੰਦਾ ਈਰਖਾ ਕਰਦਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ। ਜਿਵੇਂ ਚੰਦੂ ਹੈ ਨਾ ਚੰਦੂ, ਤੇ ਤੁਹਾਨੂੰ ਯਾਦ ਹੈ ਕਿ ਚੰਦੂ ਦੀ ਲੜਕੀ ਦਾ ਰਿਸ਼ਤਾ ਆਇਆ ਸੀ ਗੁਰੂ ਗੋਬਿੰਦ ਗੁਰੂ ਹਰਗੋਬਿੰਦ ਸਾਹਿਬ ਲਈ, ਤੇ ਬਾਅਦ ਚ ਨਾ ਹੋ ਗਈ ਸੀ। ਤੇ ਉਹ ਬੰਦਾ ਕਿੰਨੀ ਈਰਖਾ, ਉਹਨੇ ਤਾਂ ਹੀ ਤਸ਼ੱਦਦ ਕੀਤਾ ਗੁਰੂ ਅਰਜਨ ਦੇਵ ਜੀ ਤੇ, ਤਾਂ ਹੀ ਤਸੀਹੇ ਦਿੱਤੇ ਸੀ। ਉਹੀ ਚੀਜ਼ ਇੱਥੇ ਵਾਪਰੀ ਹੈ। ਇਹ ਬੰਦਾ ਇਤਨਾ ਖਿਲਾਫ ਸੀ ਗੁਰੂ ਘਰ ਦੇ ਨਾਲ, ਈਰਖਾ ਕਰਦਾ ਸੀ, ਤੇ ਅੱਜ ਈਰਖਾ ਕੱਢਣ ਦਾ ਵਕਤ ਨਜ਼ਰ ਆਇਆ। ਜਿਸ ਵੇਲੇ ਸਾਹਿਬਾਂ ਦੇ ਬੱਚੇ ਆਏ ਨਾ ਜੀ ਸਾਹਿਬਜ਼ਾਦੇ ਅੰਦਰ, ਤੇ ਇਹ ਕਹਿੰਦਾ ਬੱਚਿਓ ਇਹ ਤੁਹਾਡੇ ਪਿਤਾ ਦੀ ਕਚਹਿਰੀ ਨਹੀਂ ਏ ਜਿੱਥੇ ਜੈਕਾਰੇ ਛੱਡਦੇ ਪਏ ਹੋ ਤੇ ਫਤਿਹ ਬਣਾਉਂਦੇ ਪਏ ਹੋ, ਇਹ ਬਾਦਸ਼ਾਹ ਵਜ਼ੀਰ ਖਾਨ ਦੀ ਕਚਹਿਰੀ ਏ, ਸਲਾਮ ਕਰੋ, ਸਲਾਮ ਕਰੋ। ਤੇ ਨਾਲ ਉਹਨੇ ਇੱਕ ਬਾਤ ਆਖੀ ਸੀ, ਗੁਰੂ ਕੇ ਪਿਆਰੇ, ਜੇ ਤੁਸੀਂ ਸਲਾਮ ਕਰੋਗੇ ਤੇ ਬੱਚਿਓ ਇਹਨਾਂ ਨੇ ਤੁਹਾਨੂੰ ਬਹੁਤ ਬਖਸ਼ਿਸ਼ਾਂ ਦੇਣੀਆਂ ਜੀ, ਬੜੀਆਂ ਚੀਜ਼ਾਂ ਇਹਨਾਂ ਨੇ ਤੁਹਾਨੂੰ ਦੇਣੀਆਂ ਜੀ, ਇਹਨੇ ਤੁਹਾਨੂੰ ਨਵਾਬੀਆਂ ਦੇਣੀਆਂ ਜੇ, ਇਹਨੇ ਡੋਲੇ ਦੇਣੇ ਜੀ, ਬੜਾ ਕੁਝ ਦੇਣਾ ਜੀ। ਬੱਚਿਆਂ ਨੇ ਅੱਗੋਂ ਇੱਕ ਬਾਤ ਆਖੀ, ਸਾਨੂੰ ਸਾਡੇ ਗੁਰੂ ਨੇ ਪਿਤਾ ਨੇ ਇੱਕੋ ਗੱਲ ਸਮਝਾਈ ਹੈ ਕਿ ਸਲਾਮ ਕਰਨੀ ਹੈ, ਨਮਸਕਾਰ ਕਰਨੀ ਤੇ ਅਕਾਲ ਪੁਰਖ ਅੱਗੇ ਕਰਨੀ, ਝੁਕਣਾ ਤੇ ਉਹਦੇ, ਅਸੀਂ ਸਿਰਫ ਉਹਨੂੰ ਨਮਸਕਾਰ ਕਰਦੇ, ਹੋਰ ਕਿਸੇ ਨੂੰ। ਧੰਨ ਤੁਹਾਨੂੰ ਭਰੀ ਕਚਹਿਰੀ ਦੇ ਵਿੱਚ ਸੱਤ ਤੇ ਨੌ ਸਾਲ ਦੀਆਂ ਉਮਰਾਂ ਵਾਲਿਓ, ਕਿ ਤੁਸੀਂ ਆਹ ਬਾਤਾਂ ਕਹਿੰਦੇ ਪਏ ਹੋ। ਕਹਿੰਦਾ ਇਹ ਸਲਾਮ ਅਸੀਂ ਕਿਉਂ ਕਰੀਏ, ਕਾਹਦੇ ਲਈ ਸਲਾਮ ਕਰੀਏ? ਸਾਨੂੰ ਹੁਕਮ ਹੈ, ਨਮਸਕਾਰ ਤਿਸ ਹੀ ਕੋ ਹਮਾਰੀ, ਸਗਲ ਪਰਜਾ ਜਿਨ ਆਪ ਸਵਾਰੀ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਏ। ਇਹਨੂੰ ਕਾਹਦੇ ਲਈ ਨਮਸਕਾਰ ਕਰੀਏ? ਉਹਨਾਂ ਵੇਖਿਆ ਦੂਜੀ ਵਾਰੀ ਬੇਇੱਜ਼ਤੀ ਸਾਡੀ। ਪਹਿਲਾਂ ਅਸੀਂ ਛੋਟੀ ਖਿੜਕੀ ਰੱਖੀ, ਉਹਦੇ ਚ ਅੰਦਰ ਆਏ, ਉਹ ਵੀ ਨਹੀਂ ਆਏ। ਇਹਨਾਂ ਨੇ ਆ ਕੇ ਕੀਤੀ, ਝੁਕਣਾ ਨਹੀਂ ਕੀਤਾ। ਇੱਥੇ ਕਿਹਾ ਤਾਂ ਵੀ ਨਹੀਂ ਮੰਨੇ। ਇਹਨਾਂ ਫਿਰ ਬੱਚਿਆਂ ਨੂੰ ਪ੍ਰੇਰ ਕੇ ਅੱਗੇ ਲਿਆਂਦਾ ਜੀ। ਵਜ਼ੀਰ ਖਾਨ ਜਿੱਥੇ ਬੈਠਾ ਹੋਇਆ ਸੀ, ਬਿਲਕੁਲ ਉਹਦੇ ਕੋਲ ਲੈ ਕੇ ਆਏ, ਉਹਦੇ ਕੋਲ ਆਏ। ਇਤਿਹਾਸ ਤੇ ਦੱਸਦਾ ਹੈ, ਵਜ਼ੀਰ ਖਾਨ ਨੇ ਇਹਨੂੰ ਪਿਆਰ ਦਿੱਤਾ ਇਹਨਾਂ ਨੂੰ ਤੇ ਕਹਿਣ ਲੱਗਾ, ਹੁਣ ਉਹ ਆਪ ਬੋਲਿਆ ਜੀ। ਉਹਨੇ ਵੇਖਿਆ ਵੀ ਅਹਿਲਕਾਰ ਬੋਲ ਹਟਿਆ ਤੇ ਅਸਰ ਕੋਈ ਨਹੀਂ। ਕਹਿੰਦਾ, ਬੱਚਿਓ, ਜੇ ਤੁਸੀਂ ਸਲਾਮ ਕਰੋਗੇ, ਕਲਮਾ ਪੜ੍ਹ ਲੋਗੇ, ਮੁਸਲਮਾਨ ਬਣ ਜਾਓਗੇ, ਇਸਲਾਮ 'ਚ ਆ ਜਾਓਗੇ, ਤੁਹਾਨੂੰ ਬਹੁਤ ਸੁੱਖ ਮਿਲਣਾ, ਤੁਹਾਨੂੰ ਨਵਾਬੀਆਂ ਤੱਕ ਮਿਲਣੀ, ਤੁਹਾਨੂੰ ਡੋਲੇ ਮਿਲਣੇ ਨੇ, ਬਾਦਸ਼ਾਹ ਨਾਲ ਤੁਹਾਡੀ ਮੈਂ ਮੁਲਾਕਾਤ ਕਰਾ ਦੇਣੀ ਹੈ, ਬਾਦਸ਼ਾਹ ਨੇ ਤੁਹਾਨੂੰ ਬਹੁਤ ਕੁਝ ਦੇਣਾ ਹੈ, ਬਹੁਤ ਕੁਝ। ਤੇ ਅੱਗੋਂ ਬਾਬਾ ਜੋਰਾਵਰ ਸਿੰਘ ਨੇ ਬਚਨ ਕਿਹਾ, ਉਹ ਕਹਿੰਦੇ ਤੈਨੂੰ ਪਤਾ ਹੀ ਨਹੀਂ ਫਿਰ, ਤੂੰ ਜਿਹੜੇ ਕਲਮਾ ਪੜ੍ਹਨ ਦੀ ਗੱਲ ਕਰਦਾ, ਉਹ ਸੁਣ ਲੈ। ਹਮਰੇ ਬੰਸ ਰੀਤ ਇਹ ਆਈ, ਸਾਡੇ ਬੰਸ 'ਚ ਇੱਕ ਰੀਤ ਚੱਲੀ ਹੈ, ਸਾਡੇ ਬੰਸ ਦੇ ਵਿੱਚ, ਸਾਡੇ ਬੰਸ 'ਚ ਕੀ ਰੀਤ ਚੱਲਦੀ ਏ? ਸੀਸ ਦੀਏ ਪਰ ਧਰਮ ਨਾ ਜਾਈ। ਇੱਥੇ ਸਿਰ ਦਿੱਤਾ ਜਾਂਦਾ ਹੈ, ਆਪਣਾ ਧਰਮ ਨਹੀਂ ਛੱਡਿਆ ਜਾਂਦਾ। ਸਿਰ ਦੇ ਦਿਆਂਗੇ, ਕਦੀ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਨਹੀਂ ਛੱਡਾਂਗੇ, ਨਹੀਂ ਛੱਡਾਂਗੇ। ਧੰਨ ਹੋਏ, ਧੰਨ ਤੇ ਨਿੱਕੀਆਂ ਨਿੱਕੀਆਂ ਚੀਜ਼ਾਂ ਕਰਕੇ ਛੱਡ ਦਿੰਦੇ ਨੇ, ਨਿੱਕੀਆਂ ਨਿੱਕੀਆਂ ਬਾਤਾਂ ਕਰਕੇ ਸਿੱਖੀ ਛੱਡ ਦਿੰਦੇ ਨੇ। ਵੇਖੋ ਤਾਂ ਹੈਰਾਨ ਹੋ ਚਾਹੀਦਾ, ਕਮਾਲ ਕਰ ਦਿੰਦੇ ਨੇ ਸਿੱਖੀਆਂ ਛੱਡਣ ਵਾਲਿਆਂ ਨੇ। ਜਿਹੜੇ ਸਿੱਖੀਆਂ ਛੱਡਦੇ ਨੇ, ਨਿੱਕੀ ਨਿੱਕੀ ਬਾਤ ਤੇ ਸਿੱਖੀਆਂ ਛੱਡ ਦਿੰਦੇ ਨੇ। ਬਾਹਰ ਮੁਲਕ 'ਚ ਪਹੁੰਚਦੇ ਛੱਡੋ, ਇੱਥੇ ਹੀ ਇੱਥੇ ਹੀ ਸਿੱਖੀਆਂ ਛੱਡ ਦਿੰਦੇ ਨੇ, ਸਿੱਖੀਆਂ ਛੱਡ ਦਿੰਦੇ ਨਿੱਕੀ ਨਿੱਕੀ ਬਾਤਾਂ ਤੇ। ਧੰਨ ਹੋਏ, ਤੁਹਾਨੂੰ ਨਵਾਬੀਆਂ ਮਿਲਦੀਆਂ ਪਈਆਂ, ਡੋਲੇ ਮਿਲਦੇ, ਹਵੇਲੀਆਂ ਮਿਲਦੀਆਂ, ਔਰੰਗਜ਼ੇਬ ਨਾਲ ਮੁਲਾਕਾਤ ਕਰਾ ਦਿਆਂਗੇ, ਬੜਾ ਕੁਝ ਤੁਹਾਨੂੰ ਦਿਆਂਗੇ। ਕਲਮਾ ਪੜ੍ਹਨ ਵਾਸਤੇ ਰਾਜੀ ਨਹੀਂ ਹੋਏ। ਨਵਾਬ ਉਸ ਵੇਲੇ ਕਾਜੀ ਨੂੰ ਕਹਿੰਦਾ, ਕਾਜੀ ਫਤਵਾ ਲਾ।